ਸੈਣੀ, ਪਿੰਡ ਨੌਸ਼ਹਿਰਾ। ਮੈਂ ਇੱਥੇ ATM 'ਤੇ ਪੈਸੇ ਕਢਾਉਣ ਵਾਸਤੇ ਆਇਆ ਸੀਗਾ, ਘਰ ਦੀ ਜ਼ਰੂਰਤ ਵਾਸਤੇ ਥੋੜ੍ਹੇ ਜਿਹੇ ਮੈਨੂੰ 5000 ਰੁਪਏ ਦੀ ਜ਼ਰੂਰਤ ਸੀ। ਮੈਂ ਜਦੋਂ ATM card swipe ਕੀਤਾ ਤਾਂ ਮੇਰੇ ਪਿੱਛੇ ਦੋ ਜਣੇ ਖੜ੍ਹੇ ਸੀਗੇ, ਇੱਕ ਦੂਸਰੇ ATM ਲਾਗੇ, ਇੱਕ ਮੇਰੀ ਬੈਕ ਸਾਈਡ 'ਤੇ। ਜਦੋਂ ਮੈਂ ਵਿੱਚ ਕਾਰਡ ਪਾਇਆ ਤਾਂ ਮੈਨੂੰ ਨਹੀਂ ਸਮਝ ਲੱਗੀ ਕਿਹੜੇ ਵੇਲੇ ਉਹਨਾਂ ਨੇ ਨਾ ਮੇਰਾ ਕਾਰਡ ਬਦਲ ਕੇ ਅਤੇ ਆਪਣਾ ਕਾਰਡ ਵਿੱਚ ਜਿਹੜਾ ਉਹਦੇ ਵਿੱਚ ਰੱਖ ਦਿੱਤਾ। ਮੈਂ ਜਦੋਂ ਕਹਿੰਦਾ ਨੰਬਰ ਆਪਣਾ ਲਾਉਣਾ ਹੈਗਾ, ਜਦੋਂ ਮੈਂ ਨੰਬਰ ਲਾਇਆ ਤਾਂ ਉਹਨਾਂ ਨੇ ਲਿਖਤਾ ਵੀ ਰੋਂਗ ਨੰਬਰ ਆ, ਨਹੀਂ ਕਿੰਨਾ ਦਾ ਵੀ ਨਹੀਂ ਚੱਲਦਾ ਕਾਰਡ ਜਿਹੜਾ। ਮੁੜ ਕੇ ਮੈਂ ਦੁਬਾਰਾ ਫਿਰ ਇੱਕ ਵਾਰ ਲਾ ਕੇ ਵੇਖਿਆ, ਫਿਰ ਇਸੇ ਤਰ੍ਹਾਂ ਹੀ ਉਹ 'ਚ ਲਿਖਿਆ ਆ ਗਿਆ। ਮੈਂ ਫਿਰ ਘਰ ਨੂੰ ਚਲ ਗਿਆ ਵਾਪਸ ਵੀ ਇਹ ਤਾਂ ਕਹਿੰਦਾ ਗੱਲ ਬਣਦੀ ਨਹੀਂ ਵੀ ਕਿੰਨਾ ਤੇ ਕੋਈ ਕਾਰਡ 'ਚ ਕੋਈ ਨੁਕਸ ਪੈ ਗਿਆ। ਮੈਂ ਨਵੇਂ ਸ਼ਾਲੇ ਜਾ ਕੇ ਅਤੇ ਮੈਂ ਕਿਹਾ ਚੱਲ ਮੈਂ ਆਪਣਾ ਫੋਨ 'ਤੇ ਚੈੱਕ ਕਰਾਂ ਭਲਾ। ਜਦੋਂ 20 ਕੁ ਮਿੰਟ ਬਾਅਦ ਮੈਂ ਫੋਨ ਚੈੱਕ ਕੀਤਾ ਤਾਂ ਫੋਨ ਦੇ ਉੱਤੇ ਜਿਹੜੇ ਨਾ ਟ੍ਰਾਂਜੈਕਸ਼ਨਾਂ ਪੰਜ ਟ੍ਰਾਂਜੈਕਸ਼ਨਾਂ ਹੋ ਕੇ ਅਤੇ ਕਿੰਨਾ 48,000 ਰੁਪਇਆ ਸਾਰਾ ਦਾ ਸਾਰਾ ਹੀ ਵਿੱਚੋਂ ਜਿਹੜਾ ਨਾ ਉਹ ਕੱਢਿਆ ਗਿਆ ਹੈਗਾ। ਅਤੇ ਉਹ ਕਿੰਨਾ ਵਿੱਚ ਸਿਰਫ ਜੋ ਉੱਪਰਲੇ ਪੈਸੇ 68 69 ਰੁਪਏ ਜਿਹੜੇ ਉਹ ਹੀ ਰਹਿ ਗਏ ਹੈਗੇ।
ਸੇਵਿੰਗ ਅਕਾਊਂਟ ਸੀ ਤੁਹਾਡਾ?
ਹਾਂਜੀ, ਸੇਵਿੰਗ ਅਕਾਊਂਟ, ਪੈਨਸ਼ਨ ਅਕਾਊਂਟ।
ਕੀ ਕਰਦੇ ਹੋ ਤੁਸੀਂ?
ਮੈਂ ਲੈਕਚਰਰ ਰਿਟਾਇਰ ਹੋਇਆ ਵਾ ਤਾਂ ਆਪਣੇ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਕਾਲਾ ਨੰਗਲ ਤੋਂ।
ਉਹ ਕਿੱਦਾਂ ਪਤਾ ਲੱਗਾ ਵੀ ਕਾਰਡ ਚੇਂਜ ਕਰਕੇ ਕੀਤੇ ਉਹਨਾਂ ਨੇ?
ਜਦੋਂ ਕਿੰਨਾ ਮੇਰੇ ਅਸਲ ਕਾਰਡ ਦੇ ਵਿੱਚੋਂ ਕਿੰਨਾ ਜਦੋਂ ਪੈਸੇ ਨਿਕਲਣੇ ਸ਼ੁਰੂ ਹੋਏ ਤਾਂ ਮਤਲਬ ਕਿੰਨਾ ਮੇਰੇ ਨਾਲ ਕਾਰਡ ਵਟਾਇਆ ਗਿਆ, ਤਾਂ ਹੀ ਕਿੰਨਾ ਤਾਂ ਹੋਏ ਆ ਜਿਹੜੇ
ਤੁਸੀਂ ਫਿਰ ਬੈਂਕ ਕੰਪਲੇਂਟ ਕੀਤੀ?
ਬੈਂਕ ਕੰਪਲੇਂਟ ਵੀ ਕੀਤੀ ਸੀ ਇੱਥੇ PNB ਵਿੱਚ, ਇੱਥੇ ਪੁਲ ਤਿਬੜੀ ਕਰ ਦਿੱਤੀ ਸੀ। ਇਹਨਾਂ ਨੇ ਫਿਰ ਮੇਰਾ ਜਿਹੜਾ ਬਲਾਕ ਕਰ ਦਿੱਤਾ ਸੀ ਜਿਹੜਾ ATM card ਆ। ਮੁੜ ਕੇ ਸਾਰੇ ਪੈਸੇ ਖਾਲੀ ਕਰ ਲਏ, ਸਿਰਫ ਉੱਪਰਲੇ ਰਹਿ ਗਏ ਜਿਹੜੇ 69 ਰੁਪਈਏ।
ਕਾਰਡ 'ਚ ਸਾਰੇ ਦੇ ਸਾਰੇ ਪੈਸੇ ਖਾਲੀ ਕਰ ਗਏ ਉਹ? Police complaint?
Complaint cyber cell Gurdaspur ਕੀਤੀ ਜਾ ਕੇ।
ਕੀ ਕਹਿੰਦੇ ਹੋ?
ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਸਟੇਟ ਬੈਂਕ ਤੇ ਤੁਹਾਡਾ ATM ਤੁਹਾਡਾ ਜਿਹੜਾ ਸਟੇਟ ਬੈਂਕ ਦਾ, ਉਹ 'ਤੇ ਤੁਸੀਂ ਉੱਥੇ ਜਾ ਕੇ ਅਤੇ ਉਹਨਾਂ ਨਾਲ ਮੈਨੇਜਰ ਨੂੰ ਕਹੋ ਵੀ ਤੁਹਾਨੂੰ ਕੱਢ ਕੇ ਦੇਣ ਜਿਹੜਾ ਫੁਟੇਜ ਇਹਦੀ CCTV ਦੀ। ਅਤੇ ਮੈਂ ਜਦੋਂ ਮੈਨੇਜਰ ਨੂੰ ਇੱਥੇ ਪੁਲ ਤਿਬੜੀ ਮਿਲਿਆ ਮੈਡਮ ਨੂੰ, ਤਾਂ ਉਹ ਮੈਨੂੰ ਕਹਿਣ ਲੱਗੇ ਨਹੀਂ ਇਹ ਮਤਲਬ ਅਸੀਂ ਨਹੀਂ ਦੇ ਸਕਦੇ ਹੁੰਦੇ, ਇਹ ਕਹਿੰਦਾ ਸਾਈਬਰ ਸੈੱਲ ਵਾਲੇ ਆਪ ਕਹਿੰਦਾ ਸਾਨੂੰ ਲਿਖ ਕੇ ਭੇਜਣ ਅਤੇ ਫਿਰ ਅਸੀਂ ਕਢਾ ਕੇ ਦੇਵਾਂਗੇ। ਉਹ ਵੀ ਅਸੀਂ ਸਾਈਬਰ ਸੈੱਲ ਵਾਲਿਆਂ ਨੂੰ ਭੇਜਣੀ ਆ ਜਿਹੜੀ ਫੁਟੇਜ ਆ, ਉਹ ਤੁਹਾਨੂੰ ਸੱਦ ਕੇ ਅਤੇ ਫਿਰ ਦਿਖਾ ਦੇਣਗੇ ਵੀ ਆਹ ਬੰਦੇ ਆ। ਅਸੀਂ ਤੁਹਾਨੂੰ ਨਹੀਂ ਅਸੀਂ ਕੈਮਰੇ ਚੈੱਕ ਕਰਕੇ ਦੇ ਸਕਦੇ, ਅਸੀਂ ਪੁਲਿਸ ਵਾਲਿਆਂ ਨੂੰ ਕਰਨ ਵਾਸਤੇ ਕਹਿ ਸਕਦੇ ਹਾਂ।
ਪੁਲਿਸ ਵਾਲੇ ਕਰਨਗੇ। ਕੀ ਮੰਗ ਕੀ ਕਰਦੇ ਹੋ ਹੁਣ?
ਮੈਨੂੰ ਕਹਿੰਦਾ ਮੰਗ ਮੇਰੀ ਇਹੋ ਵੀ ਇੱਕ ਤਾਂ ਜਿਹੜੇ ਬੰਦੇ ਜਿਹਨਾਂ ਨੇ ਮੇਰੇ ਕ੍ਰਾਈਮ ਕੀਤਾ ਉਹਨਾਂ ਨੂੰ ਫੜ ਕੇ ਸਜ਼ਾ ਦਿੱਤੀ ਜਾਵੇ ਅਤੇ ਮੇਰੇ ਪੈਸੇ ਮੈਨੂੰ ਵਾਪਸ ਕਰਾਏ ਜਾਣ।
ਕੇਸ ਹੋਣ ਬੰਦੇ।
ਹਾਂਜੀ। ਸੈਣੀ, ਪਿੰਡ ਨੌਸ਼ਹਿਰਾ। ਮੈਂ ਇੱਥੇ ATM 'ਤੇ ਪੈਸੇ ਕਢਾਉਣ ਵਾਸਤੇ ਆਇਆ ਸੀਗਾ, ਘਰ ਦੀ ਜ਼ਰੂਰਤ ਵਾਸਤੇ ਥੋੜ੍ਹੇ ਜਿਹੇ ਮੈਨੂੰ 5000 ਰੁਪਏ ਦੀ ਜ਼ਰੂਰਤ ਸੀ। ਮੈਂ ਜਦੋਂ ATM card swipe ਕੀਤਾ ਤਾਂ ਮੇਰੇ ਪਿੱਛੇ ਦੋ ਜਣੇ ਖੜ੍ਹੇ ਸੀਗੇ, ਇੱਕ ਦੂਸਰੇ ATM ਲਾਗੇ, ਇੱਕ ਮੇਰੀ ਬੈਕ ਸਾਈਡ 'ਤੇ। ਜਦੋਂ ਮੈਂ ਵਿੱਚ ਕਾਰਡ ਪਾਇਆ ਤਾਂ ਮੈਨੂੰ ਨਹੀਂ ਸਮਝ ਲੱਗੀ ਕਿਹੜੇ ਵੇਲੇ ਉਹਨਾਂ ਨੇ ਨਾ ਮੇਰਾ ਕਾਰਡ ਬਦਲ ਕੇ ਅਤੇ ਆਪਣਾ ਕਾਰਡ ਵਿੱਚ ਜਿਹੜਾ ਉਹਦੇ ਵਿੱਚ ਰੱਖ ਦਿੱਤਾ। ਮੈਂ ਜਦੋਂ ਕਹਿੰਦਾ ਨੰਬਰ ਆਪਣਾ ਲਾਉਣਾ ਹੈਗਾ, ਜਦੋਂ ਮੈਂ ਨੰਬਰ ਲਾਇਆ ਤਾਂ ਉਹਨਾਂ ਨੇ ਲਿਖਤਾ ਵੀ ਰੋਂਗ ਨੰਬਰ ਆ, ਨਹੀਂ ਕਿੰਨਾ ਦਾ ਵੀ ਨਹੀਂ ਚੱਲਦਾ ਕਾਰਡ ਜਿਹੜਾ। ਮੁੜ ਕੇ ਮੈਂ ਦੁਬਾਰਾ ਫਿਰ ਇੱਕ ਵਾਰ ਲਾ ਕੇ ਵੇਖਿਆ, ਫਿਰ ਇਸੇ ਤਰ੍ਹਾਂ ਹੀ ਉਹ 'ਚ ਲਿਖਿਆ ਆ ਗਿਆ। ਮੈਂ ਫਿਰ ਘਰ ਨੂੰ ਚਲ ਗਿਆ ਵਾਪਸ ਵੀ ਇਹ ਤੇ ਕਹਿੰਦਾ ਗੱਲ ਬਣਦੀ ਨਹੀਂ ਵੀ ਕਿੰਨਾ ਤੇ ਕੋਈ ਕਾਰਡ 'ਚ ਕੋਈ ਨੁਕਸ ਪੈ ਗਿਆ। ਮੈਂ ਨਵੇਂ ਸ਼ਾਲੇ ਜਾ ਕੇ ਤੇ ਮੈਂ ਕਿਹਾ ਚੱਲ ਮੈਂ ਆਪਣਾ ਫੋਨ 'ਤੇ ਚੈੱਕ ਕਰਾਂ ਭਲਾ। ਜਦੋਂ 20 ਕੁ ਮਿੰਟ ਬਾਅਦ ਮੈਂ ਫੋਨ ਚੈੱਕ ਕੀਤਾ ਤੇ ਫੋਨ ਦੇ ਉੱਤੇ ਜਿਹੜੇ ਨਾ ਟ੍ਰਾਂਜੈਕਸ਼ਨਾਂ ਪੰਜ ਟ੍ਰਾਂਜੈਕਸ਼ਨਾਂ ਹੋ ਕੇ ਤੇ ਕਿੰਨਾ 48,000 ਰੁਪਇਆ ਸਾਰਾ ਦਾ ਸਾਰਾ ਹੀ ਵਿੱਚੋਂ ਜਿਹੜਾ ਨਾ ਉਹ ਕੱਢਿਆ ਗਿਆ ਸੀਗਾ। ਤੇ ਉਹ ਕਿੰਨਾ ਵਿੱਚ ਸਿਰਫ ਜੋ ਉੱਪਰਲੇ ਪੈਸੇ 68, 69 ਰੁਪਏ ਜਿਹੜੇ ਉਹੀ ਰਹਿ ਗਏ ਸੀਗੇ।
ਸੇਵਿੰਗ ਅਕਾਊਂਟ ਸੀ ਤੁਹਾਡਾ?
ਹਾਂਜੀ, ਸੇਵਿੰਗ ਅਕਾਊਂਟ, ਪੈਨਸ਼ਨ ਅਕਾਊਂਟ।
ਕੀ ਕਰਦੇ ਹੋ ਤੁਸੀਂ?
ਮੈਂ ਲੈਕਚਰਰ ਰਿਟਾਇਰ ਹੋਇਆ ਵਾ ਤਾਂ ਆਪਣੇ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਕਾਲਾ ਨੰਗਲ ਤੋਂ।
ਕਿੱਦਾਂ ਪਤਾ ਲੱਗਾ ਵੀ ਕਾਰਡ ਚੇਂਜ ਕਰਕੇ ਕੀਤੇ ਉਹਨਾਂ ਨੇ?
ਜਦੋਂ ਕਿੰਨਾ ਮੇਰੇ ਅਸਲ ਕਾਰਡ ਦੇ ਵਿੱਚੋਂ ਕਿੰਨਾ ਜਦੋਂ ਪੈਸੇ ਨਿਕਲਣੇ ਸ਼ੁਰੂ ਹੋਏ ਤਾਂ ਮਤਲਬ ਕਿੰਨਾ ਮੇਰੇ ਨਾਲ ਕਾਰਡ ਵਟਾਇਆ ਗਿਆ, ਤਾਂ ਹੀ ਕਿੰਨਾ ਤਾਂ ਹੋਏ ਆ ਜਿਹੜੇ
ਤੁਸੀਂ ਫਿਰ ਬੈਂਕ ਕੰਪਲੇਂਟ ਕੀਤੀ?
ਬੈਂਕ ਕੰਪਲੇਂਟ ਵੀ ਕੀਤੀ ਸੀ ਇੱਥੇ PNB ਵਿੱਚ, ਇੱਥੇ ਪੁਲ ਤਿਬੜੀ ਕਰ ਦਿੱਤੀ ਸੀ ਇਹਨਾਂ ਨੇ। ਫਿਰ ਮੇਰਾ ਜਿਹੜਾ ਬਲਾਕ ਕਰ ਦਿੱਤਾ ਸੀ ਜਿਹੜਾ ATM card ਆ। ਮੁੜ ਕੇ ਸਾਰੇ ਪੈਸੇ ਖਾਲੀ ਕਰ ਲਏ, ਸਿਰਫ ਉੱਪਰਲੇ ਰਹਿ ਗਏ ਜਿਹੜੇ 69 ਰੁਪਈਏ।
ਕਾਰਡ 'ਚ ਸਾਰੇ ਦੇ ਸਾਰੇ ਪੈਸੇ ਖਾਲੀ ਕਰ ਗਏ? Police complaint?
Complaint cyber cell Gurdaspur ਕੀਤੀ ਜਾ ਕੇ।
ਕੀ ਕਹਿੰਦੇ ਹੋ?
ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਸਟੇਟ ਬੈਂਕ ਤੇ ਤੁਹਾਡਾ ATM ਤੁਹਾਡਾ ਜਿਹੜਾ ਸਟੇਟ ਬੈਂਕ ਦਾ, ਉਹ ਤੇ ਤੁਸੀਂ ਉੱਥੇ ਜਾ ਕੇ ਤੇ ਉਹਨਾਂ ਨਾਲ ਮੈਨੇਜਰ ਨੂੰ ਕਹੋ ਵੀ ਤੁਹਾਨੂੰ ਕੱਢ ਕੇ ਦੇਣ ਜਿਹੜਾ ਫੁਟੇਜ ਇਹਦੀ CCTV ਦੀ। ਤੇ ਮੈਂ ਜਦੋਂ ਮੈਨੇਜਰ ਨੂੰ ਇੱਥੇ ਪੁਲ ਤਿਬੜੀ ਮਿਲਿਆ ਮੈਡਮ ਨੂੰ, ਤੇ ਉਹ ਮੈਨੂੰ ਕਹਿਣ ਲੱਗੇ, ਨਹੀਂ, ਇਹ ਮਤਲਬ ਅਸੀਂ ਨਹੀਂ ਦੇ ਸਕਦੇ ਹੁੰਦੇ, ਇਹ ਕਹਿੰਦਾ ਸਾਈਬਰ ਸੈੱਲ ਵਾਲੇ ਆਪ ਕਹਿੰਦਾ ਸਾਨੂੰ ਲਿਖ ਕੇ ਭੇਜਣ ਤੇ ਫਿਰ ਅਸੀਂ ਕਢਾ ਕੇ ਦੇਵਾਂਗੇ। ਉਹ ਵੀ ਅਸੀਂ ਸਾਈਬਰ ਸੈੱਲ ਵਾਲਿਆਂ ਨੂੰ ਭੇਜਣੀ ਹੈ ਜਿਹੜੀ ਫੁਟੇਜ ਆ, ਉਹ ਤੁਹਾਨੂੰ ਸੱਦ ਕੇ ਤੇ ਫਿਰ ਦਿਖਾ ਦੇਣਗੇ ਵੀ ਆਹ ਬੰਦੇ ਆ। ਅਸੀਂ ਤੁਹਾਨੂੰ ਨਹੀਂ ਅਸੀਂ ਕੈਮਰੇ ਚੈੱਕ ਕਰਕੇ ਦੇ ਸਕਦੇ, ਅਸੀਂ ਪੁਲਿਸ ਵਾਲਿਆਂ ਨੂੰ ਕਰਨ ਵਾਸਤੇ ਕਹਿ ਸਕਦੇ ਹਾਂ।
ਵਾਲੇ ਕਰਨਗੇ। ਕੀ ਮੰਗ ਕੀ ਕਰਦੇ ਹੋ ਹੁਣ?
ਮੈਨੂੰ ਕਹਿੰਦਾ ਮੰਗ ਮੇਰੀ ਇਹੋ ਹੀ ਵੀ ਇੱਕ ਤੇ ਜਿਹੜੇ ਬੰਦੇ ਜਿਹਨਾਂ ਨੇ ਮੇਰੇ ਕ੍ਰਾਈਮ ਕੀਤਾ, ਉਹਨਾਂ ਨੂੰ ਫੜ ਕੇ ਸਜ਼ਾ ਦਿੱਤੀ ਜਾਵੇ ਤੇ ਮੇਰੇ ਪੈਸੇ ਮੈਨੂੰ ਵਾਪਸ ਕਰਾਏ ਜਾਣ।
ਕੇਸ ਹੋਣ ਬੰਦੇ।
ਹਾਂਜੀ।